ਗੁਰੂ ਕੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪਿਛਲੇ ਪ੍ਰਸੰਗ ਦੇ ਵਿੱਚ ਆਪਾਂ ਜੀਵ ਆਤਮਾ ਦਾ ਜੋ ਸਫ਼ਰ ਹੈ ਉਹ ਮਾਂ ਦੇ ਗਰਭ ਤੱਕ ਦਾਖਲ ਹੋਣ ਤੱਕ ਦਾ ਆਪਾਂ ਸਰਵਣ ਕੀਤਾ। ਸੋ ਅੱਜ ਜੋ ਵਿਚਾਰਾਂ ਆਪ ਜੀ ਦੇ ਨਾਲ ਕਰਨੀਆਂ ਹਨ, ਉਸ ਤੋਂ ਪਹਿਲਾਂ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੀਓ, ਇਹ ਜੋ ਗੁਪਤ ਗਿਆਨ ਹੈ ਇਸ ਦੇ ਬਾਰੇ ਆਪ ਜੀ ਸਾਨੂੰ ਵਿਸਤਾਰ ਨਾਲ ਦੱਸਣਾ ਕਰੋ, ਕਿਉਂਕਿ ਜੋ ਵੀ ਇਹ ਗੁਪਤ ਗਿਆਨ ਹੈ ਇਸ ਵਿੱਚ ਦਾਸ ਦੀ ਕੋਈ ਸਮਰੱਥਾ ਨਹੀਂ ਹੈਗੀ ਦੱਸਣ ਦੀ। ਇਹ ਸਾਰਾ ਗਿਆਨ ਗੁਪਤ ਅੰਦਰੋਂ ਹੀ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਪ੍ਰਗਟ ਹੁੰਦਾ ਹੈ, ਕਿਉਂਕਿ ਆਪ ਜੀ ਮੈਡੀਕਲ ਲਾਈਨ ਦੇ ਵਿੱਚ ਡਾਕਟਰਾਂ ਦੀਆਂ ਜੋ ਵੀਡੀਓਜ਼ ਦੇਖੋਗੇ ਉਹਦੇ ਵਿੱਚ ਜੋ ਅੱਜ ਦਾ ਗਿਆਨ ਹੈ ਇਹ ਨਹੀਂ ਦੱਸਿਆ ਜਾਂਦਾ। ਇਸ ਲਈ ਇਸ ਅੱਜ ਦੇ ਪ੍ਰਸੰਗ ਨੂੰ ਆਪ ਜੀ ਅਖੀਰ ਤੱਕ ਜ਼ਰੂਰ ਦੇਖਣਾ ਔਰ ਸੁਣਨਾ। ਜੀਵ ਆਤਮਾ ਜਦੋਂ ਸਪਰਮ ਦੇ ਰੂਪ ਵਿੱਚ ਮਾਂ ਦੇ ਗਰਭ 'ਚ ਦਾਖਲ ਹੁੰਦੀ ਹੈ, ਉਹ ਜੀਵ ਇੱਕ ਸੈੱਲ ਛੱਡਦਾ ਹੈ, ਉਹ ਸੈੱਲ ਦਾ ਨਾਮ ਹੈ ਡੀ ਐਨ ਏ। ਜਿਹੜਾ ਡੀ ਐਨ ਏ ਸੈੱਲ ਹੈ ਉਹ ਸਦੀਆਂ ਤੋਂ ਚੱਲਦਾ ਆ ਰਿਹਾ ਹੈ ਔਰ ਜੋ ਡੀ ਐਨ ਏ ਹੈ ਉਹ ਅੱਗੇ ਸੈੱਲ ਇੱਕ ਤਿਆਰ ਕਰਦਾ ਹੈ, ਉਸ ਦਾ ਨਾਮ ਹੈ ਸਟੈਮ ਸੈੱਲ। ਜਾਣੀ ਕਿ ਇਹ ਦੋ ਸੈੱਲ ਜੁੜ ਜਾਂਦੇ ਹਨ। ਜਦੋਂ ਦੋ ਸੈੱਲ ਇਹ ਜੁੜਦੇ ਹਨ, ਇਹ ਮਿਲ ਕੇ ਇਹ ਦੋ ਅਰਬ ਪੰਦਰਾਂ ਲੱਖ ਦੋ ਅਰਬ ਪੰਦਰਾਂ ਲੱਖ ਸੈੱਲ ਅੱਗੇ ਤਿਆਰ ਕਰਦੇ ਹਨ। ਸਾਧ ਸੰਗਤ ਜੀ, ਦੋ ਅਰਬ ਪੰਦਰਾਂ ਲੱਖ ਸੈੱਲ ਮਿਲ ਕੇ ਬਹੱਤਰ ਕਰੋੜ ਬਹੱਤਰ ਲੱਖ ਬਹੱਤਰ ਹਜ਼ਾਰ ਨਾੜੀਆਂ ਤਿਆਰ ਕਰਦੇ ਹਨ। ਪਿਆਰੀ ਸਾਧ ਸੰਗਤ ਜੀ, ਇਹ ਜੋ ਗੁਪਤ ਗਿਆਨ ਹੈ ਬੜਾ ਹੀ ਗਹਿਰਾ ਹੈ। ਜਿਸ ਤਰ੍ਹਾਂ ਕੋਈ ਬਾਹਰ ਸੰਸਾਰਿਕ ਆਪਾਂ ਬਿਲਡਿੰਗ ਖੜ੍ਹੀ ਕਰਦੇ ਹਾਂ, ਵੱਡਾ ਕਿਲ੍ਹਾ ਬਣਾਉਣਾ ਹੈ, ਉਹਦੇ ਵਿੱਚ ਸਾਨੂੰ ਹਰ ਤਰ੍ਹਾਂ ਦੇ ਕਾਰੀਗਰ ਦੀ, ਮਿਸਤਰੀ ਦੀ ਲੋੜ ਪੈਂਦੀ ਹੈ। ਕਾਰਪੈਂਟਰ, ਪਲੰਬਰ, ਇਲੈਕਟ੍ਰੀਸ਼ਨ, ਮਾਰਬਲ ਵਾਲਾ, ਰਾਜ ਮਿਸਤਰੀ। ਇਸੇ ਤਰ੍ਹਾਂ ਜੋ ਇਨਸਾਨੀ ਸਰੀਰ ਹੈ, ਜੋ ਜੀਵ ਅੰਦਰ ਨੌ ਮਹੀਨੇ 'ਚ ਬਣਨਾ ਹੈ, ਉਹਦੇ ਵਾਸਤੇ ਵੀ ਕੁਦਰਤ ਨੇ ਕਿਤਨੀ ਬੜੀ ਖੇਡ ਰਚੀ ਹੈ ਮਾਂ ਦੇ ਗਰਭ ਦੇ ਅੰਦਰ।
ਕਿ ਦੇਖੋ, ਅਰਬਾਂ ਹੀ ਸੈੱਲ ਇਕੱਠੇ ਕਰਕੇ ਇਸ ਸਰੀਰ ਰੂਪੀ ਕਿਲੇ ਨੂੰ ਬਣਾਉਣ ਦੀ ਤਿਆਰੀ ਆਰੰਭ ਹੋ ਗਈ ਹੈ। ਸੋ ਅਸੀਂ ਇੱਕ ਮਹੀਨੇ ਤੋਂ ਲੈ ਕੇ ਤਿੰਨ ਮਹੀਨੇ ਤੱਕ ਦੀਆਂ ਵਿਚਾਰਾਂ ਅੱਜ ਸਰਵਣ ਕਰਾਂਗੇ। ਸੋ ਪਿਆਰੀ ਸਾਧ ਸੰਗਤ ਜੀ, ਇਹ ਜੋ ਦੋ ਅਰਬ ਪੰਦਰਾਂ ਲੱਖ ਸੈੱਲ ਹਨ, ਇਹ ਬਹੱਤਰ ਕਰੋੜ ਬਹੱਤਰ ਲੱਖ ਬਹੱਤਰ ਹਜ਼ਾਰ ਜਦੋਂ ਨਾੜੀਆਂ ਬਣਾ ਦਿੰਦੇ ਹਨ ਤੇ ਇਨਸਾਨੀ ਸਰੀਰ ਦੇ ਵਿੱਚ ਪਹਿਲੇ ਮਹੀਨੇ ਦਾ ਜੋ ਆਕਾਰ ਹੁੰਦਾ ਹੈ, ਉਹ ਇੱਕ ਚਾਵਲ ਦੇ ਦਾਣੇ ਜਿੰਨਾ ਹੁੰਦਾ ਹੈ। ਔਰ ਇੱਕ ਤੋਂ ਲੈ ਕੇ ਤਿੰਨ ਮਹੀਨੇ ਤੱਕ ਸਾਢੇ ਤਿੰਨ ਇੰਚ ਤੱਕ ਦਾ ਇਹ ਜੀਵ ਦਾ ਆਕਾਰ ਬਣ ਜਾਂਦਾ ਹੈ ਮਾਂ ਦੇ ਗਰਭ ਦੇ ਵਿੱਚ। ਇਹ ਜੋ ਇਤਨੀ ਬੜੀ ਫੋਰਸ, ਇਤਨੀ ਬੜੀ ਲੇਬਰ ਇਹ ਸੈੱਲਾਂ ਦੀ ਇਕੱਠੀ ਹੋਈ ਹੈ, ਇਹ ਇਹਨਾਂ ਸੈੱਲਾਂ ਨੂੰ ਕੋਈ ਸੰਸਾਰ ਦਾ ਕੋਈ ਡਾਕਟਰ, ਕੋਈ ਸਾਇੰਸ ਨਹੀਂ ਬਣਾ ਸਕਦੀ। ਅਗਰ ਇਸ ਨੂੰ ਬਣਾਇਆ ਹੈ ਤਾਂ ਉਹ ਸਿਰਫ ਤੇ ਸਿਰਫ ਅਕਾਲ ਪੁਰਖ ਵਾਹਿਗੁਰੂ ਨੇ ਹੀ ਬਣਾਇਆ ਹੈ, ਉਹੀ ਬਣਾ ਸਕਦਾ ਹੈ। ਇਸ ਤੋਂ ਇਲਾਵਾ ਇਹ ਅਧਿਕਾਰ ਕਿਸੇ ਕੋਲ ਨਹੀਂ ਹੈ। ਇਹ ਜੋ ਅਰਬਾਂ ਖਰਬਾਂ ਹੀ ਸੈੱਲ ਹਨ, ਇਹ ਮਿਲ ਕੇ ਸਭ ਤੋਂ ਪਹਿਲਾਂ ਇਨਸਾਨੀ ਜੀਵ ਦੀ ਰੀੜ੍ਹ ਦੀ ਹੱਡੀ, ਖੋਪਰੀ ਬਣਾਉਂਦੇ ਹਨ। ਫਿਰ ਹੌਲੀ ਹੌਲੀ ਇਹ ਅੱਖਾਂ ਬਣਾਉਂਦੇ ਹਨ, ਇਹ ਦਿਲ ਬਣਾਉਂਦੇ ਹਨ, ਇਹ ਅੰਗ ਪੈਰ ਹੌਲੀ ਹੌਲੀ ਬਣਾਉਂਦੇ ਹਨ। ਤਿੰਨ ਮਹੀਨੇ ਦੇ ਵਿੱਚ ਸਾਧ ਸੰਗਤ ਜੀ ਇਹ ਇੱਕ ਢਾਂਚਾ ਖੜ੍ਹਾ ਕਰ ਦਿੰਦੇ ਹਨ ਇਨਸਾਨੀ ਜੀਵ ਦਾ ਮਾਂ ਦੇ ਗਰਭ ਦੇ ਵਿੱਚ। ਉਹਦੇ ਵਿੱਚ ਦਿਲ ਧੜਕਣ ਲੱਗ ਜਾਂਦਾ ਹੈ, ਪਰ ਆਤਮਾ ਹਾਲੇ ਤੱਕ ਉਸ ਸਰੀਰ ਦੇ ਵਿੱਚ ਦਾਖਲ ਨਹੀਂ ਹੋਈ। ਇੱਕ ਵਿਚਾਰਯੋਗ ਬਹੁਤ ਹੀ ਗਹਿਰੀ ਗੱਲ ਹੈ, ਉਹ ਹੈ ਕਿ ਜੋ ਮਾਂ ਦੇ ਨਾਲ ਅਟੈਚ ਹੈ ਨਾੜੂਆ, ਉਸ ਨਾੜੂਏ ਦੇ ਵਿੱਚ ਦੋ ਨਾੜਾਂ ਹਨ ਸ਼ੁਰੂ ਤੋਂ ਹੀ। ਇਹ ਜੋ ਕੰਮ ਹੈ ਇਹ ਸਟੈਮ ਸੈੱਲ ਨਾਮ ਦਾ ਸੈੱਲ ਕਰਦਾ ਹੈ। ਇੱਕ ਨਾੜ ਰਾਹੀਂ ਪ੍ਰਾਣ ਚੱਲ ਰਹੇ ਹਨ ਉਸ ਜੀਵ ਦੇ, ਉਹ ਵਧਣ ਦੀ ਜਿਹੜੀ ਸਮਰੱਥਾ ਹੈ ਉਹ ਹੋ ਰਹੀ ਹੈ। ਦੂਸਰੇ ਪਾਸੇ ਜੋ ਸੈੱਲ ਹਨ ਉਹ ਆਪਣਾ ਕਾਰਜ ਕਰ ਰਹੇ ਹਨ। ਦਿਲ ਵਾਲੇ ਸੈੱਲ ਦਿਲ ਬਣਾ ਰਹੇ ਹਨ, ਕਿਡਨੀਆਂ ਵਾਲੇ ਸੈੱਲ ਕਿਡਨੀ ਬਣਾ ਰਹੇ ਹਨ, ਅੱਖਾਂ ਵਾਲੇ ਸੈੱਲ ਅੱਖਾਂ ਬਣਾ ਰਹੇ ਹਨ। ਹਰ ਸੈੱਲਾਂ ਦੀ ਅਲੱਗ-ਅਲੱਗ ਡਿਊਟੀ ਲੱਗੀ ਹੋਈ ਹੈ। ਮਾਂ ਦੇ ਗਰਭ ਦੇ ਅੰਦਰ ਇਹ ਬਹੁਤ ਵੱਡਾ ਇੱਕ ਕਿਲ੍ਹਾ ਬਣ ਰਿਹਾ ਹੈ। ਜਿਸ ਤਰ੍ਹਾਂ ਬਾਹਰ ਸਾਨੂੰ ਬਹੁਤ ਲੇਬਰ ਦੀ ਲੋੜ ਪੈਂਦੀ ਹੈ, ਇਸੇ ਤਰ੍ਹਾਂ ਮਾਂ ਦੇ ਗਰਭ ਦੇ ਅੰਦਰ ਵੀ ਅਰਬਾਂ ਹੀ ਸੈੱਲ ਸਾਡੇ ਸਰੀਰ ਨੂੰ ਬਣਾ ਰਹੇ ਹੁੰਦੇ ਹਨ।
ਉਹਨਾਂ ਸੈੱਲਾਂ ਨੂੰ ਅਸੀਂ ਨਹੀਂ ਦੇਖ ਸਕਦੇ। ਇਹ ਹੈ ਕੁਦਰਤ, ਇਹ ਹੈ ਮੇਰੇ ਗੁਰੂ ਨਾਨਕ ਦੀ ਖੇਡ। ਇਸ ਨੂੰ ਸਮਝਣਾ ਹਰ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਅਸੀਂ ਜਿਤਨੀ ਵਾਰ ਵੀ ਕੋਈ ਕਥਾ, ਕੋਈ ਵਿਚਾਰ ਸੁਣਦੇ ਹਾਂ, ਉਹ ਅਸੀਂ ਜਨਮ ਤੋਂ ਬਾਅਦ ਦੀ ਸੁਣਦੇ ਹਾਂ। ਔਰ ਸਾਨੂੰ ਬਾਣੀ ਦੇ ਵਿੱਚ ਵੀ ਮਹਾਰਾਜ ਜੀ ਨੇ ਗਰਭ ਦੇ ਅੰਦਰ ਦਾ ਭੇਦ ਦੱਸਿਆ ਹੈ। ਆਪਾਂ ਅਗਰ ਉਸ ਦੇ ਹਿਸਾਬ ਨਾਲ, ਗੁਰੂ ਸਾਹਿਬਾਨਾਂ ਦੇ ਹਿਸਾਬ ਨਾਲ ਚੱਲੀਏ ਤਾਂ ਸਾਨੂੰ ਇੱਕ ਤੋਂ ਤਿੰਨ ਮਹੀਨੇ ਦੇ ਵਿੱਚ ਸਿਰਫ ਤੇ ਸਿਰਫ ਸਾਢੇ ਤਿੰਨ ਇੰਚ ਤੱਕ ਦਾ ਆਕਾਰ ਮਿਲਦਾ ਹੈ। ਪਿਆਰੀ ਸਾਧ ਸੰਗਤ ਜੀ, ਤਿੰਨ ਮਹੀਨੇ ਤੱਕ ਸਾਡੇ ਵਿੱਚ ਕੋਈ ਕਿਸੇ ਕਿਸਮ ਦਾ ਫੁਰਨਾ, ਕੋਈ ਆਤਮਾ, ਕੋਈ ਵਿਚਾਰ, ਕੋਈ ਵੀ ਕਿਸੇ ਕਿਸਮ ਦਾ ਇਸ ਤਰ੍ਹਾਂ ਦਾ ਹਿਲਜੁਲ ਨਹੀਂ ਹੁੰਦੀ। ਇਹ ਜੋ ਜੀਵ ਆਤਮ ਜੀਵ ਹੈ, ਇਹ ਆਤਮਾ ਤੋਂ ਬਿਨਾਂ ਹੁੰਦਾ ਹੈ ਉਸ ਵਕਤ, ਕਿਉਂਕਿ ਆਤਮਾ ਦਾ ਪ੍ਰਵੇਸ਼ ਅੱਗੇ ਜਾ ਕੇ ਹੋਣਾ ਹੈ। ਤਿੰਨ ਤੋਂ ਛੇ ਮਹੀਨੇ ਦਾ ਜੋ ਸਫ਼ਰ ਹੈ, ਉਹਦੇ ਵਿੱਚ ਆਤਮਾ ਪ੍ਰਵੇਸ਼ ਕਰ ਜਾਂਦੀ ਹੈ। ਉਹਦੇ ਬਾਰੇ ਆਪਾਂ ਵਿਚਾਰਾਂ ਅੱਗੇ ਜਾ ਕੇ ਕਰਾਂਗੇ। ਸੋ ਪਿਆਰੀ ਸਾਧ ਸੰਗਤ ਜੀ, ਇਹ ਜੋ ਮਨੁੱਖਾ ਜਨਮ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਮਾਂ ਦੇ ਗਰਭ ਦੇ ਅੰਦਰ ਸਾਡੇ ਸਰੀਰ ਦਾ ਆਕਾਰ ਵੱਡਾ ਹੁੰਦਾ ਹੈ, ਉਸ ਤਰ੍ਹਾਂ ਉਸ ਤਰ੍ਹਾਂ ਹੀ ਸਾਨੂੰ ਮੁਸ਼ਕਲਾਂ ਵੱਧ ਜਾਂਦੀਆਂ ਹਨ। ਮਾਂ ਦੇ ਗਰਭ ਦੇ ਅੰਦਰ ਦੀਆਂ ਤਕਲੀਫਾਂ ਨੂੰ ਵਰਣਨ ਕਰਨਾ ਬਹੁਤ ਮੁਸ਼ਕਿਲ ਹੈ। ਇਹਦੇ ਵਾਸਤੇ ਸੁਰਤ ਨੂੰ ਬਹੁਤ ਸੂਖਸ਼ਮ ਰੂਪ ਦੇ ਵਿੱਚ ਮਾਂ ਦੇ ਗਰਭ ਵਿੱਚ ਲਿਜਾਣਾ ਪੈਂਦਾ ਹੈ। ਸੋ ਫਿਰ ਜਾ ਕੇ ਅਸੀਂ ਇਸ ਤਰ੍ਹਾਂ ਦੀਆਂ ਵਿਚਾਰਾਂ ਸਾਂਝੀਆਂ ਕਰ ਸਕਦੇ ਹਾਂ। ਸੋ ਇਸ ਲਈ ਦਾਸ ਦੀ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਇਹ ਜੋ ਗੁਪਤ ਗਿਆਨ ਹੈ, ਇਸ ਗੁਪਤ ਗਿਆਨ ਦੇ ਵਿੱਚ ਅਸੀਂ ਇਸ ਗੁਪਤ ਗਿਆਨ ਤੋਂ ਅਸੀਂ ਇਹ ਪ੍ਰੇਰਣਾ ਲੈਣੀ ਹੈ ਕਿ ਸਾਨੂੰ ਇਹ ਚੁਰਾਸੀ ਲੱਖ ਜੂਨਾਂ ਭੋਗਣ ਤੋਂ ਬਾਅਦ 'ਚ ਜੋ ਅਵਸਰ ਮਿਲਿਆ ਹੈ ਮਨੁੱਖਾ ਜਨਮ ਦਾ, ਇਹ ਵੀ ਸੌਖਾ ਨਹੀਂ। ਪਹਿਲਾਂ ਸਾਨੂੰ ਕਿਤਨਾ ਬੜਾ ਚੈਲੰਜ ਆਇਆ ਕਿ ਅਸੀਂ ਚੁਰਾਸੀ ਭੋਗਣ ਤੋਂ ਬਾਅਦ 'ਚ ਪ੍ਰਕਿਰਤੀ ਵਿੱਚ ਚਲੇ ਗਏ। ਪ੍ਰਕਿਰਤੀ ਨੇ ਸਾਨੂੰ ਖੁਰਾਕ ਵਿੱਚ ਭੇਜ ਦਿੱਤਾ, ਖੁਰਾਕ ਤੋਂ ਅਸੀਂ ਖੂਨ ਬਣ ਗਏ, ਖੂਨ ਤੋਂ ਅਸੀਂ ਬੀਰਜ ਬਣ ਗਏ, ਫਿਰ ਅਸੀਂ ਮਾਂ ਦੇ ਗਰਭ ਵਿੱਚ ਗਏ। ਮਾਂ ਦੇ ਗਰਭ ਵਿੱਚ ਹੁਣ ਜੋ ਨੌ ਮਹੀਨੇ ਦਾ ਸਫ਼ਰ ਹੈ, ਇਹ ਵੀ ਕੋਈ ਸੌਖਾ ਸਫ਼ਰ ਨਹੀਂ ਹੈਗਾ। ਸੋ ਪਿਆਰੀ ਸਾਧ ਸੰਗਤ ਜੀ, ਅਗਰ ਅਸੀਂ ਇਹਨਾਂ ਵਿਚਾਰਾਂ ਨੂੰ ਗੰਭੀਰਤਾ ਨਾਲ ਵਿਚਾਰੀਏ ਤੇ ਸੋਚੀਏ, ਇੱਕ ਵਾਰ ਅੱਖਾਂ ਬੰਦ ਕਰਕੇ ਇਕਾਂਤ ਵਿੱਚ ਕਲਪਨਾ ਕਰਕੇ ਦੇਖੋ ਕਿ ਅਸੀਂ ਨੌ ਮਹੀਨੇ ਕਿਸ ਤਰ੍ਹਾਂ ਮਾਂ ਦੇ ਗਰਭ ਵਿੱਚ ਕੱਟੇ ਹੋਣਗੇ, ਕਿਉਂਕਿ ਦੋ ਸੌ ਅੱਸੀ ਦਿਨ ਦਾ ਜੋ ਟਾਈਮ ਹੈ, ਨੌ ਮਹੀਨੇ ਦਸ ਦਿਨ ਦਾ ਜੋ ਸਮਾਂ ਹੈ, ਇਹ ਮਾਂ ਦੇ ਗਰਭ ਵਿੱਚ ਬੜਾ ਮੁਸ਼ਕਲ ਕੱਟਣਾ ਪੈਂਦਾ ਹੈ।
ਲੇਕਿਨ ਉਸ ਵਕਤ ਅਕਾਲ ਪੁਰਖ ਦੀ ਜੋ ਖੇਡ ਹੈ ਉਹ ਚੱਲ ਰਹੀ ਹੁੰਦੀ ਹੈ, ਜਿਹਦੇ ਬਾਰੇ ਸਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਮੇਂ-ਸਮੇਂ ਤੇ ਚਾਨਣਾ ਪਾਉਂਦੇ ਹਨ। ਪਰ ਲੇਕਿਨ ਇਨਸਾਨ ਭੁੱਲ ਜਾਂਦਾ ਹੈ। ਇਹ ਤਕਲੀਫਾਂ ਕਸ਼ਟਾਂ ਭੋਗ ਕੇ ਸਾਨੂੰ ਇਹ ਮਨੁੱਖਾ ਜਨਮ ਮਿਲਿਆ ਹੈ। ਚੁਰਾਸੀ ਲੱਖ ਜੂਨੀਆਂ ਦਾ ਜਿਹੜਾ ਦੁੱਖ ਹੈ ਉਹ ਵੱਖਰਾ ਹੈ। ਜੋ ਅਸੀਂ ਹੁਣ ਅੱਗੇ ਸਫ਼ਰ ਤੈਅ ਕਰਨਾ ਹੈ ਉਹਦੇ ਵਿੱਚ ਬਹੁਤ ਹੀ ਗੰਭੀਰ ਗੁਪਤ ਗਿਆਨ ਆਪ ਜੀ ਦੇ ਸਨਮੁਖ ਅੱਗੇ ਆਏਗਾ। ਸੋ ਬੇਨਤੀ ਹੈ ਕਿ ਅੱਜ ਦੀਆਂ ਜੋ ਵਿਚਾਰਾਂ ਹਨ ਆਪਾਂ ਇਹਨਾਂ ਨੂੰ ਇੱਥੇ ਹੀ ਵਿਰਾਮ ਦਿੰਦੇ ਹਾਂ ਕਿ ਜੋ ਇੱਕ ਮਹੀਨੇ ਤੋਂ ਲੈ ਕੇ ਤਿੰਨ ਮਹੀਨੇ ਤੱਕ ਦਾ ਸਫ਼ਰ ਹੈ, ਇਹ ਤੋਂ ਹੁਣ ਆਪਾਂ ਤਿੰਨ ਤੋਂ ਛੇ ਮਹੀਨੇ ਦਾ ਸਫ਼ਰ ਅਗਲੇ ਪ੍ਰਸੰਗ ਵਿੱਚ ਆਪ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਰਵਣ ਕਰਾਂਗੇ। ਪਿਆਰੀ ਸਾਧ ਸੰਗਤ ਜੀ, ਆਪ ਜੀ ਕੇ ਚਰਨਾਂ ਵਿੱਚ ਬੇਨਤੀ ਹੈ ਕਿ ਇਹ ਜੋ ਵਿਚਾਰਾਂ ਹਨ, ਇਹ ਜੋ ਗੁਪਤ ਗਿਆਨ ਹੈ, ਆਪ ਜੀ ਨੂੰ ਅਗਰ ਚੰਗਾ ਲੱਗਦਾ ਹੈ ਤਾਂ ਤੁਸੀਂ ਇਹਨੂੰ ਅੱਗੇ ਵੀ ਜ਼ਰੂਰ ਭੇਜਿਆ ਕਰੋ ਔਰ ਆਪਣੇ ਵਿਚਾਰ ਜ਼ਰੂਰ ਦਿਆ ਕਰੋ, ਕਿਉਂਕਿ ਵਿਚਾਰ ਦੇਣ ਦੇ ਨਾਲ ਸਾਨੂੰ ਵੀ ਪਤਾ ਲੱਗਦਾ ਹੈ ਕਿ ਭਾਈ ਕਿੱਦਾਂ ਦੀ ਸੰਗਤ ਸੰਗਤ ਇਸ ਨੂੰ ਦੇਖ ਰਹੀ ਹੈ ਔਰ ਕੀ ਇਸ ਦਾ ਉਹਨਾਂ ਦੇ ਮਨਾਂ ਦੇ ਉੱਤੇ ਪ੍ਰਭਾਵ ਪੈ ਰਿਹਾ ਹੈ। ਕਿਉਂਕਿ ਸਾਡਾ ਮਕਸਦ ਇਸ ਜੋ ਤੱਤ ਗਿਆਨ ਨੂੰ ਆਰੰਭ ਕਰਨਾ ਹੈ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਇਹਦਾ ਮਕਸਦ ਇਹੀ ਹੈ ਕਿ ਆਪ ਜੀ ਦਾ ਜੋ ਆਪਣਾ ਸਾਰਿਆਂ ਦਾ ਇਹ ਜੋ ਜਿਉਂਦੇ ਜੀ ਮੁਕਤ ਹੋਣ ਦਾ ਸਫ਼ਰ ਹੈ, ਇਹ ਸੁਖਾਲਾ ਸੰਪੂਰਨ ਹੋ ਜਾਵੇ। ਸੋ ਬੇਨਤੀਆਂ ਪ੍ਰਵਾਨ ਕਰਿਓ। ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ, ਇਹ ਉਹਦਾ ਤਰਸ ਹੈ। ਦਾਸ ਦੇ ਵਿੱਚ ਕੋਈ ਐਸੀ ਸਮੱਤ, ਕੋਈ ਐਸੀ ਅਕਲ ਨਹੀਂ ਹੈਗੀ ਕਿ ਇਤਨੀਆਂ ਗੂੜ੍ਹ ਗੁਪਤ ਗੱਲਾਂ ਵਿਚਾਰਾਂ ਆਪ ਜੀ ਨਾਲ ਕਰ ਸਕੇ। ਇਹ ਤਾਂ ਉਹਦਾ ਇੱਕ ਤਰਸ ਹੈ ਕਿ ਜੋ ਦਾਸ ਨੂੰ ਉਸਨੇ ਇਹ ਸੇਵਾ ਬਖਸ਼ਿਸ਼ ਕੀਤੀ। ਸੋ ਹੁਣ ਆਪ ਜੀ ਵੀ ਕਿਰਪਾ ਕਰਨਾ, ਅਗਰ ਕੋਈ ਦਾਸ ਕੋਲੋਂ ਵੱਧ ਘੱਟ ਗੱਲ ਕਹਿ ਹੋ ਗਈ ਹੋਵੇ ਤਾਂ ਉਸ ਦੀ ਦਾਸ ਨੂੰ ਮਾਫੀ ਦੇ ਦਿਓ ਔਰ ਅਗਾਂਹ ਤੋਂ ਸਮੱਤ ਬਖਸ਼ਿਓ। ਗੁਰੂ ਮਹਾਰਾਜ ਕਿਰਪਾ ਕਰਨ। ਆਓ ਆਪਾਂ ਸਾਰੇ ਪਿਆਰ ਦਾ ਬੀਜ ਬੀਜੀਏ, ਆਪਾਂ ਪਿਆਰ ਨਾਲ ਰਲ ਮਿਲ ਕੇ ਰਹੀਏ। ਇਹ ਸੰਸਾਰ ਦੇ ਉੱਤੇ ਆਪਾਂ ਸਾਰੇ ਇੱਕ ਮਹਿਮਾਨਾਂ ਦੀ ਤਰ੍ਹਾਂ ਆਏ ਹਾਂ, ਆਪਾਂ ਸਾਰੇ ਇੱਥੇ ਪ੍ਰਾਹੁਣਿਆਂ ਵਾਂਗ ਹਾਂ। ਇੱਕ ਨਾ ਇੱਕ ਦਿਨ ਸਭ ਨੇ ਵਾਰੋ ਵਾਰੀ ਵਾਰੋ ਵਾਰੀ ਇਸ ਫਾਨੀ ਸੰਸਾਰ ਨੂੰ ਛੱਡ ਕੇ ਨਿਰਾਕਾਰ ਅਕਾਲ ਪੁਰਖ ਵਿੱਚ ਸਮਾ ਜਾਣਾ ਹੈ ਔਰ ਕੁਛ ਜੀਵ ਆਤਮਾਵਾਂ ਨੇ ਫਿਰ ਵਾਪਸ ਆ ਜਾਣਾ ਹੈ। ਬਸ ਇਹੀ ਖੇਡ ਹੈ, ਇਸ ਨੂੰ ਸਮਝਣ ਦੀ ਲੋੜ ਹੈ।
ਇੱਕ ਇੱਕ ਕਰਤਾ ਪੁਰਖ ਚੈਨਲ ਦਾ ਜੋ ਮਕਸਦ ਹੈ ਉਹ ਹੈ ਕਿ ਸੱਚਾਈ ਆਪ ਜੀ ਤੱਕ ਜਿਤਨੀ ਅਭਿਆਸ ਵਿੱਚ, ਸੇਵਾ ਸਿਮਰਨ ਵਿੱਚ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਆਪ ਜੀ ਤੱਕ ਪਹੁੰਚੇ। ਸੋ ਇਤਨੀਆਂ ਹੀ ਬੇਨਤੀਆਂ ਹਨ, ਆਪ ਜੀ ਪ੍ਰਵਾਨ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ। ਗੁਰੂ ਮਹਾਰਾਜ ਜੀ ਸਭ ਤੇ ਕਿਰਪਾ ਬਣਾ ਕੇ ਰੱਖਣ। ਜਿਤਨੀਆਂ ਵਿਚਾਰਾਂ ਸਰਵਣ ਕੀਤੀਆਂ ਹਨ ਉਹਨਾਂ ਦਾ ਆਪ ਜੀ ਦੇ ਹਿਰਦੇ ਤੇ ਔਰ ਆਪ ਜੀ ਦੇ ਮਨ ਤੇ ਅਸਰ ਹੋਵੇ। ਸੋ ਬੇਨਤੀ ਪ੍ਰਵਾਨ ਕਰਿਓ, ਗੁਰੂ ਕੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।